ਉਹ ਕਿੱਥੇ ਚੱਲੀ ਵੱਡੀ?
ਸੇਵਾ, ਇਹ ਸੇਵਾ ਦੇਣੇ ਮਹਾਰਾਜ ਤੁਹਾਨੂੰ ਦੇਣ ਦੇ ਕੁਛ, ਇਹ ਸਾਨੂੰ ਕੋਈ ਸਾਨ ਨਹੀਂ, ਸਭ ਮਹਾਰਾਜ ਨੇ ਸੇਵਾ ਦੇਣ ਅੱਗੇ ਬਸ।
ਥੋੜੇ ਦੇ ਦੇ, ਪੰਜ ਸੌ ਦੇ ਦੇ। ਵੈਸਾ ਜਰਾ ਬੱਕਰੇ ਲੱਡੂ ਲੱਡੂ ਤੇ ਲੱਡੂ ਡੱਬੇ ਵਾਧੂ ਆ ਜਾਣੇ, ਮੁੜ ਕੇ ਲੋਕੀ ਖਰਾਬ ਬੜੇ ਕਰਦੇ।
ਇਧਰ ਆ ਗਏ ਲੱਡੂ ਆ ਪਕਾਨੇ ਤੇ ਚਾਹ ਲਾ ਲਿਆਂਦੀਆਂ ਵਾ, ਉਹ ਐਵੇਂ ਲਾ ਲਓ ਮੁੱਠ ਫਲਾ ਕੇ।
ਠੀਕ ਹੈ।
ਆਹਾਂ।
ਬਾਬੇ ਦੇ ਚੜਾਉਣ ਦੇ।
ਉਹਦੀ ਲੱਡੂਆਂ ਦੀ ਰੀਝ ਲੱਥ ਗਈ। ਉਹ ਮੈਂ ਕਿਹਾ ਫਿਰ ਜਾ ਪਕੌੜੇ ਬਣਾ ਲੈ ਕਰਕੇ ਲੱਡੂ।
ਅੱਛਾ, ਨਹੀਂ ਆਵੇ ਲੱਡੂ ਲਿਆਂਦੇ।
ਆਹ ਤੇ ਉਹ ਡੱਬੇ।
ਮੈਂ ਕਿਹਾ ਉਦੋਂ ਗਏ ਨਹੀਂ ਚੜਾਏ ਨਹੀਂ ਮੰਨਦਾ ਜਦੋਂ ਗਿਆ ਸੀ।
ਅੱਛਾ, ਭੈਣਾਂ ਵਧਾਈਆਂ ਹੋਣ, ਮਹਾਰਾਜ ਵੱਡੀ ਵੱਡੀ ਉਮਰ ਕਰੇ, ਤੰਦਰੁਸਤੀਆਂ ਦੀਆਂ ਬਸ਼ਕੀ ਰੱਖਿਆ।
ਮੈਂ ਉਦੋਂ ਲਿਆਂਦਾ ਡੱਬਾ ਤੇ ਹਾਂ ਹਾਂ ਹਾਂ। ਤੇ ਆ ਮਹਾਰਾਜ ਦੇ ਫਰੂਟ ਵੀ ਲਿਆਂਦਾ, ਇਹ ਵੀ ਰੱਖ ਦਿਓ ਮਹਾਰਾਜ ਨੇ ਜੋੜ ਕੇ।
ਉੱਥੇ ਹੀ ਸਾਰਾ ਲੈ ਜਾ। ਹਾਂ।
ਆਹ ਜੋੜ ਕੇ ਰੱਖ ਦਿਓ, ਅਮਰੂਦ ਤੇ ਕੇਲੇ ਲਿਆਂਦੇ ਵਾ। ਲੈ ਲਓ ਬਣਾ, ਚੱਲ ਬਾਬੇ ਦੇ ਜੋਤ ਚੱਲ ਦੇ ਪਕਾਨੇ ਫਲਾ ਕੇ ਲਾ ਲਓ ਮੇਰੇ ਨਾਲ ਦਾ।
ਚੱਲ ਇਹ ਬਣਾਇਆ ਆਇਆ ਉਹ
ਨੀ ਤੇਰੇ।
ਇਹ ਸਾਰੇ ਆਪਣੀ ਚਾਦਰ ਬਣਦੀ ਅੱਜ।
ਤੂੰ ਉੱਥੇ ਕੀ ਕਰਨਾ? ਪਤਾ ਮੈਨੂੰ ਮੈਨੂੰ ਪਤਾ ਆ, ਚੱਲ ਤੂੰ।
ਕੀ ਕਰਨਾ ਇਹਨੇ?
ਕੀ ਤੇ ਕੀ ਕਰਨਾ ਜਾ ਤੂੰ।
ਉਹ ਕਹਿੰਦੀ ਮੈਂ ਸਿੰਗਲ, ਤੂੰ ਕਹਿੰਦੀ ਪਤਾ ਮੈਨੂੰ ਕੀ ਕਰਨਾ।
ਜਾ ਤੂੰ ਕਰਾ ਫਿਰ ਕੋਈ। ਤੇ ਫਿਰ ਉੱਥੇ ਉੱਥੇ ਕਿਉਂ ਰਹਿਣ ਦੀ
ਨੀ ਇਸ ਸਾਡੇ ਭਗਤ ਆ ਗਏ ਵਾ,
ਸ਼ੁਰੂ ਤੇ ਕਰ ਲੈਂਦੇ ਭਗਤਾਂ ਨੂੰ, ਫਿਰ ਬਣਾਉਂਦੇ।
ਸਾਡੇ ਭਗਤ ਆ ਗਏ। ਕੀ ਏਮਨ ਭਗਤ ਆ ਗਏ ਵਾ?
ਹੂੰ, ਆ ਗਏ ਆ।
ਗਾਇਸ, ਸਾਡੇ ਭਗਤ ਆ ਗਏ ਵਾ, ਵੇਖੋ। ਪਰ ਇੱਥੇ ਅਜੇ ਲੋੜ ਨਹੀਂ ਪੈਂਦੀ ਕਿਉਂਕਿ ਐਕਚੁਅਲ 'ਚ ਨਾ ਇੱਥੇ ਹਨੇਰਾ ਹੋ ਗਿਆ ਨਾ, ਰਾਤ ਦਾ ਟਾਈਮ ਹੋ ਗਿਆ, ਬਲਰ। ਹੈਲੋ ਮਾਸੜ ਜੀ, ਕੱਲ ਕੱਲ ਮੇਰਾ ਬਰਥਡੇ।
ਮਗਰ ਤਾਂ ਕਿਹੜਾ ਸੈਲੋ ਟੇਪ ਲਾਉਣੀ ਆ?
ਹੈਲੋ ਏਮਨ।
ਹਾਂਜੀ।
ਹੈਲੋ ਕਾਕੇ। ਗਾਇਸ, ਇੱਧਰ ਪਾਪਾ ਲਾਉਂਦਾ ਪਏ ਜੀ ਝਾਲਰ ਤੇ ਮੰਮੀ ਦੇਣ ਦੀ ਜੀ ਸੈਲੋ ਟੇਪ ਤੇ ਇੱਧਰ ਪਕਾਨੇ ਤੇ ਉਹ
ਹੁਣ ਮੋਢੇ ਲਾ ਮਗਰ ਲੈ ਮਗਰ ਦੇ ਮਗਰ ਜਾ ਮਗਰ ਤਿੰਨ ਆ
ਇੱਧਰ ਵੀ ਲਾਉਣੀ ਆ। ਦੇਣ ਡਿਆ ਸੈਲੋ ਟੇਪ ਲਾਓ।
ਆ ਲੈ ਸੈਲੋ।
ਇਹ ਮੈਂ ਇੱਧਰ ਇੱਥੇ ਲਾਓ ਸੈਲੋ ਟੇਪ। ਆ ਚੀਜ਼ ਤੇ ਸੈਲੋ ਟੇਪ ਲਾਓ। ਇੱਥੇ ਵਗੇ ਨਾ ਨਿਸ਼ਾਨ।
ਲਾ ਲਓ ਮੇਰੇ ਕਵਰ ਤੇ ਲਾ ਲਓ ਮਗਰ।
ਗਾਇਸ
ਲਾ ਮਾਣੂ ਲਾ।
ਇੱਧਰ ਹੀ ਮੰਮੀ ਬੰਦ ਕਰੀ, ਬੰਦ ਕਰੀ।
ਬੰਦ ਕਰ।
ਲਓ ਜੀ।
ਆਹੋ, ਉਹਨੇ ਉੱਧਰ ਹੱਥ ਚਲਾਵਾ ਲਾਈ ਮੈਨੂੰ ਆ ਲਾਉਣੀ ਆ ਪਹਿਲਾਂ ਇਹ ਚਿੱਟਾ ਕਵਰ।
ਆ ਬੰਨ ਲਓ, ਕਿੱਦਾਂ ਬੰਨਣੇ ਨੂੰ?
ਰੱਬ ਉਹ ਲਿਆਂਦੀ ਨੀ ਰੀਲ ਨਾ ਮਗਰੋਂ।
ਜੀ ਬੰਦ
ਉਹ ਲਿਫਾਫੇ ਇੱਧਰ ਕਰ ਲਓ, ਬਾਹਰ ਸੁੱਟ ਦਾਂਗੇ।
ਆ ਉਹ ਇਧਰ ਲੈਣ ਦੇ ਭੈਣ
ਰੈੱਡ ਦੋ ਆ ਮਾਸੜ
ਆਇਆ ਤੂੰ ਲਾ, ਆ ਜਾ, ਹਵਾ ਕੱਢ ਤੇਰੀ।
ਦੇ।
ਲਾ ਦੇ। ਦੋ ਜੀ ਦੋ ਹੈ ਕੋਈ ਲਾਉਣਾ ਹੈ ਗੋਗੇ।
ਆ
ਰੋਗੇ ਹੱਥ ਬੰਨ ਲਾ।
ਆਹੋ ਫੜ ਫੜਾ ਫੜਾ ਦੇ। ਆ ਦੇ ਮੋਟੇ।
ਤੂੰ ਫਲਾ ਕੇ ਦੇ ਇਹਨੂੰ।
ਉਹ ਸਹੀ ਨਹੀਂ ਲੱਗਾ ਰੈੱਡ ਵਾਲਾ, ਰੈੱਡ
ਕਿਹੜਾ? ਕਿੱਥੇ ਆ ਰੈੱਡ?
ਹਲ ਫੁੱਫੜ ਜੀ ਰੀਲ,
ਨਹੀਂ ਸੋਹਣਾ ਲੱਗਣ ਡਿਆ ਵਾ।
ਠੀਕ ਆ।
ਫੁੱਫੜ ਜੀ
ਗ੍ਰੀਨ ਗਿੱਲੂ ਗੁਰਲੀਨ ਤੇਰੇ ਕੋਲ ਹੁੰਦਾ ਹੀ
ਥੱਲੇ ਉੱਤਰ ਜਾ।
ਵੱਡੇ ਕੋ ਗਿਆ, ਕੋ ਗਿਆ।
ਤੇ ਮੈਂ ਨਹੀਂ ਲਾ ਸਕਦਾ।
ਮੈਂ ਲਾ ਦੇ।
ਚਲੋ ਆ ਉੱਪਰ ਆ ਜੇ ਤੇ ਨਾ ਰੋਸ਼ ਆਵੇ ਲੋ। ਆ ਚੱਲ ਜੇ ਲਮਕਦੀ ਨਾ ਇਹਦੇ ਨਾਲ ਇਹਨੂੰ ਲਾ ਦੇਣਾ, ਇਹਦੇ ਨਾਲ ਜਾਈ ਇਹਦੇ ਨਾਲ।
ਨੀ ਗੋਗੇ ਨੂੰ ਕੱਢ ਵੇਲੀ ਨੀ ਗੋਗੇ ਨੂੰ ਚੁੱਕ ਲਾ ਫੜਾ।
ਹੈਲੋ
ਬੱਬਾ ਆ ਤੇ ਛੋਟੇ ਬਾਹਰ।
ਹਾਂਜੀ।
ਹੈਲੋ ਹੈਲੋ। ਆ ਲੈ ਤੇ।
ਕਿੱਥੇ ਪਿਆ?
ਕਿਹੜਾ ਪਾ ਗਿਆ?
ਕੱਢੀ।
ਚਲੋ ਨਹੀਂ ਦੇ ਦੋ, ਦੇ ਦੋ, ਆ ਇਹ ਦੇ ਦੋ, ਆ ਲੋ।
ਉਹ ਟੇਪ ਆ ਲੈਂਦੋ, ਟੇਪ ਲੈਣ ਗਈ ਹੈ।
ਇੱਕ ਹੋਰ ਜੋੜ ਦਿੰਦੇ ਆ।
ਟੇਪ ਆ ਲੈਂਦਾ। ਤੇ ਆਪਾਂ ਹੁਣ ਡੱਪੇ ਜੀ ਪਕਾਨੇ ਫਲੋਣ। ਹੈਲੋ ਮਾਸੜ ਜੀ, ਹੈਲੋ ਅਮਨ, ਹੈਲੋ ਨਿਆਣੇ ਪਾਰਟੀ, ਕੀ ਹਾਲ ਚਾਲ ਆ? ਤੇ ਇੱਧਰ ਮੰਮੀ ਟੇਪ ਲਾ ਕੇ ਦਿੰਦੀ ਆ ਤੇ ਇੱਧਰ ਸਾਰੇ ਭਗਤ ਬੈਠੇ, ਪਾਪਾ ਦੇ ਜੀ ਪਕਾਨੇ ਲੋਨ। ਤੇ ਮਾਸੜ ਜੀ ਹੋਏ ਨੇ ਜੇ ਹੋ ਚੱਲੇ ਵਾ।
ਵੱਡੀ ਲੱਗਣੀ ਮੈਂ ਤੈਨੂੰ ਕਿਹਾ ਵੱਡੀ।
ਗਾਇਸ ਆ ਸਾਡਾ ਮਾਸੜ ਆ, ਵੇਖ ਲਓ। ਆ ਸਾਡੀ ਭੈਣ ਹੈ ਛੋ ਵੱਡੀ, ਛੋਟੀ, ਸਮੇਂ ਤੋਂ ਛੋਟੀ ਵਾ। ਤੇ ਇੱਧਰ ਮੰਮੀ, ਹੈਲੋ ਮੰਮੀ। ਗਾਇਸ ਤੁਹਾਨੂੰ ਪਤਾ ਨਾ ਕੱਲ ਬਰਥਡੇ ਆਏ, ਮੇਰੇ ਬਰਥਡੇ ਦੀ ਸੈਲੀਬ੍ਰੇਸ਼ਨ।
ਚਾਹੀਦੇ ਮੈਂ ਤੁਹਾਡੇ ਬਰਥਡੇ।
ਓ ਅੱਛਾ ਜੀ, ਮੈਂ ਗਾਇਸ ਨੂੰ ਨਹੀਂ ਦੇਣੀ।
ਉਹ ਧਾਗਾ ਜਾਂ ਥੋੜਾ ਜਿਹਾ ਧਾ ਦਿਆ ਕਰੋ ਥੋੜੀ।
ਆ ਧਾਗੇ ਨਾਲ ਲੰਮਾ ਕਰ ਦਿਆ ਕਰੋ, ਮਾਸਾ ਲੰਮਾ ਬੰਨ ਦਿਆ ਕਰੋ।
ਤੇ ਗਾਇਸ ਇੱਧਰ ਵੇਖ ਸਕਦੇ ਜੋ ਰੋਟੀ ਨੂੰ ਭੋਗ ਲੱਗਣ ਡਿਆ ਪਿਆ ਹੈ। ਤੇ ਹੈਲੋ ਬੀਬੀ। ਅਜੇ ਗਾਇਸ ਪਕਾਣੇ ਲੱਗਣ ਹੀ ਦੇ ਵਾ, ਵੇਖ ਸਕਦੇ। ਹੈਲੋ ਹੈਲੋ ਨਾਨੀ, ਕੁਛ ਨਹੀਂ।
ਲਾ ਕੇ ਫੜਾ ਵੀ ਦਿੱਤਾ।
ਨਾਨੀ ਨੇ ਰੋਟੀ ਨੂੰ ਭੋਗ ਲਵਾਤਾ ਮਾਤਾ ਦੀ ਨੂੰ।
ਪਤਾ ਨੀ ਮਾਨ ਬਣੇ ਨੀ, ਮੈਂ ਗੱਲ ਕਰ ਲਈ ਮਾਨ ਨਾਲ।
ਤੇ
ਮਾਣੂ ਗੱਲ ਬਣੀ।
ਧਾਗਾ ਲੰਮਾ ਰੱਖ।
ਲਿਆ ਦੇ ਮੈਂ।
ਗਾਇਸ ਹਜੇ ਹੋਇਆ ਨਹੀਂ ਕੰਮ, ਹੋ ਚੱਲਿਆ ਜੀ ਗਾਇਸ, ਥੋੜਾ ਜਿਹਾ ਰਹਿ ਗਿਆ ਵਾ। ਮਾਸੜ ਜੀ ਕਿੰਨੇ ਰਹਿ ਗਏ? ਹੋ ਹੀ ਗਏ। ਹੈਲੋ ਪਾਪਾ ਜੀ।
ਹਾਂ ਹਾਂ।
ਓ ਛੋਟਾ ਕਾਕਾ ਫੜਾਉਂਦੇ।
ਉਹ ਧਾਗਾ ਲਾ ਯਾਰ, ਧਾਗਾ ਛੱਡ। ਇਹ ਤੇ ਪਹਿਲੇ ਆ ਹੁਣ ਮੈਂ ਧਾਗਾ।
ਭਗਤ ਬੈਠੇ ਵਾ। ਵੇਖ।